I heartily
ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ, ਗੋਪਾਲ ਤੇਰਾ ਯਾਰ ਤਾ।
I heartily
ਸਤ ਸੀਕਾ ਨਾਜ ਮੰਗੋ ਸਤ ਸੀਕਾ, ਕੰਨਿਆ ਚਾਦਰਨੀ ਕਾ ਨਾਜ ਮੰਗੋ ਸਤ ਸੀਕਾ।
I feel immense
ਰੂਹ ਨੇ। ਮੇਰਾ ਪੰਜਾਬ ਦੇ ਪੈਂਹਠ ਸਕੂਲਾਂ ਨਾਲ ਵਾਹ, ਮੈਂ ਕਹਿ ਸਕਦਾ ਵੀ ਉਹਨਾਂ ਵਿੱਚੋਂ ਇੱਕ ਚੁਣਿੰਦਾ ਬੰਦੇ ਨੇ ਜਿਨ੍ਹਾਂ ਦੇ ਹਵਾਲੇ ਤੁਸੀਂ ਆਪਦੇ ਬੱਚੇ ਕੀਤੇ ਹੋਏ ਨੇ, ਕਿਉਂਕਿ ਦੋ ਚੀਜ਼ਾਂ ਮੈਂ ਸਮਝਦਾ ਚੰਗੇ ਬੰਦਿਆਂ ਤੋਂ ਲੈਣੀ ਚਾਹੀਦੀ ਹੈ, ਇੱਕ ਦਵਾਈ ਤੇ ਇੱਕ ਪੜ੍ਹਾਈ। ਇਹ ਦੋ ਚੀਜ਼ਾਂ ਨੇ ਜਿਹੜੀਆਂ ਚੰਗੇ ਮਨੁੱਖ ਤੋਂ ਹੀ ਲੈਣੀਆਂ ਚਾਹੀਦੀਆਂ ਨੇ। ਸੋ ਇਸ ਲਈ ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਇੱਕ ਰੱਬੀ ਰੂਹ ਦੇ ਕੋਲ ਆਪਦੇ ਬੱਚੇ ਸੌਂਪੇ ਹੋਏ ਨੇ।
इतने से ज्यादा वक्त सोशल मीडिया को दे रहे हैं, वो स्टेटस बना देते हैं। हम इतना ज़रूरत से ज्यादा उपयोग करते हुए भूल रहे हैं कि अब सोशल मीडिया ही हमारा उपयोग कर रहा है।
शायर परिंदा है तू, दिखला दे जिंदा है तू, बाकी है तुझ में।
अंबर पनाहें मांगे,
कर डाल तू जो फैसला।
रूठी तकदीरें तो क्या, टूटी शमशीरें तो क्या, टूटी शमशीरों। कर हर मैदान फतेह, कर हर मैदान फतेह, कर हर मैदान फतेह बंदिया, ਹਰ ਮੈਦਾਨ ਫਤਿਹ।
ਕਰ ਹਰ ਮੈਦਾਨ ਫਤਿਹ, ਹਰ ਮੈਦਾਨ ਫਤਿਹ, ਕਰ ਹਰ ਮੈਦਾਨ ਫਤਿਹ, ਹਰ ਮੈਦਾਨ ਫਤਿਹ।
ਬੇਟਾ, ਜ਼ੋਰਦਾਰ ਤਾੜੀਆਂ ਇੱਕ ਵਾਰ। ਅਸੀਂ ਬਾਬਾ ਦਰਸ਼ਨ ਸਿੰਘ ਜੀ ਦੇ ਅਤੇ ਸਰਦਾਰ ਕੁਲਵੰਤ ਸਿੰਘ ਜੀ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਮਾਂ ਕੱਢ ਕੇ ਸਾਡੇ ਇਸ ਸਾਲਾਨਾ Round of clap for these students. ਅਗਲੀ ਪੇਸ਼ਕਾਰੀ ਵੱਲ ਵਧਣ ਤੋਂ ਪਹਿਲਾਂ ਅਸੀਂ ਹੁਣ ਥੋੜਾ ਗੈਪ ਲੈਣੇ।
ਪਿੱਛੇ ਹੋ ਆਪਣੇ ਹੁਣ ਕਰਨਾ ਸਾਹਿਬ, ਪਿੱਛੇ ਹੋ ਜੀ ਮਾੜਾ ਜਿਹਾ, ਪਿੱਛੇ ਨਹੀਂ ਰਿਹਾ।
Now I request to our management committee members to give honor to Shamsher Singh ji.
ਬੱਚਿਓ, ਮੈਂ ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਤੁਹਾਡੇ ਚਿਹਰਿਆਂ ਤੇ ਹਾਸੇ ਖੇੜੇ ਸਦਾ ਕਾਇਮ ਰਹਿਣ। ਪ੍ਰਿੰਸੀਪਲ ਸਾਹਿਬ ਨੇ ਤੁਹਾਡੀਆਂ ਪ੍ਰਾਪਤੀਆਂ ਬਾਰੇ ਦੱਸਿਆ, ਬਹੁਤ ਮਨ ਨੂੰ ਖੁਸ਼ੀ ਹੋਈ ਕਿ ਚਾਹੇ ਉਹ ਵਿਦਿਅਕ ਅਦਾਰਾ ਹੈ, ਚਾਹੇ ਉਹ ਖੇਡਾਂ ਦਾ ਖੇਤਰ ਹੈ ਔਰ ਚਾਹੇ ਕਲਚਰ ਦਾ, ਤੁਸੀਂ ਹਰੇਕ ਫੀਲਡ ਦੇ ਵਿੱਚ ਮੱਲਾਂ ਮਾਰੀਆਂ ਨੇ। ਸਾਰੇ ਸਕੂਲ ਨੂੰ, ਟੀਚਰਸ ਨੂੰ, ਪ੍ਰਿੰਸੀਪਲ ਸਾਹਿਬ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਬਸ ਮੈਂ ਦੋ ਸ਼ਬਦ ਹੀ ਸਾਂਝੇ ਕਰੂੰਗੀ ਤੁਹਾਡੇ ਨਾਲ। ਬੱਚਿਓ, ਏਦਾਂ ਹੀ ਮਿਹਨਤ ਜਾਰੀ ਰੱਖਿਓ, ਏਦਾਂ ਹੀ ਮਿਹਨਤ ਕਰਦੇ ਰਹੋ। ਚੰਗਾ ਚੰਗਾ ਲਿਟਰੇਚਰ ਪੜ੍ਹਿਓ, ਚੰਗੀਆਂ ਕਿਤਾਬਾਂ ਪੜ੍ਹਿਓ, ਚੰਗਾ ਸਿਨੇਮਾ ਦੇਖਿਓ ਔਰ ਚੰਗਾ ਮਿਊਜ਼ਿਕ ਸੁਣੋ ਤੇ ਆਪਣੀ ਮਾਂ ਬੋਲੀ ਤੇ ਆਪਣੇ ਸੱਭਿਆਚਾਰ ਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਕਰੋ ਤੇ ਇਹਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਕਿਉਂਕਿ ਜਿਹੜਾ ਆਪਣੀ ਮਾਂ ਬੋਲੀ ਨੂੰ ਭੁੱਲ ਜਾਂਦਾ ਹੈ, ਸਮਝੋ ਸਮਾਂ ਉਹਨੂੰ ਭੁੱਲ ਜਾਂਦਾ ਹੈ। ਸੋ ਆਪਦੀ ਮਾਂ ਬੋਲੀ ਨੂੰ ਕਦੇ ਨਹੀਂ ਭੁੱਲਣਾ। ਹਰ ਭਾਸ਼ਾ ਸਾਨੂੰ ਸਿੱਖਣੀ ਚਾਹੀਦੀ ਹੈ ਔਰ ਜ਼ਰੂਰੀ ਵੀ ਹੈ। ਸਮੇਂ ਦੇ ਨਾਲ ਨਾਲ ਅਪਗ੍ਰੇਡ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ, ਪਰ ਆਪਣੀ ਮਾਂ ਬੋਲੀ ਨੂੰ ਕਦੇ ਨਹੀਂ ਭੁੱਲਣਾ, ਠੀਕ ਹੈ ਨਾ? ਔਰ ਆਪਣੇ ਵੱਡਿਆਂ ਦਾ, ਆਪਣੇ ਟੀਚਰਸ ਦਾ ਹਮੇਸ਼ਾ ਸਤਿਕਾਰ ਕਰਨਾ ਹੈ। ਔਰ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ ਕਿ ਵਧੀਆ ਇਨਸਾਨ ਬਣਨਾ ਹੈ। ਚੰਗਾ ਇਨਸਾਨ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਇੱਕ ਚੰਗਾ ਇਨਸਾਨ ਹੀ ਚੰਗੇ ਸਮਾਜ ਦੀ ਸਿਰਜਣਾ ਕਰਦਾ ਹੈ ਔਰ ਇਹਦੇ ਵਿੱਚ ਸਭ ਤੋਂ ਵੱਡਾ ਹੱਥ ਹੁੰਦਾ ਹੈ ਮਾਪਿਆਂ ਦਾ ਔਰ ਉਸ ਤੋਂ ਵੀ ਵੱਡਾ ਹੱਥ ਹੁੰਦਾ ਹੈ ਟੀਚਰਸ ਦਾ। ਸੋ ਆਪਦੇ ਟੀਚਰਾਂ ਦੀ ਹਰ ਗੱਲ ਨੂੰ ਧਿਆਨ ਨਾਲ ਸੁਣੋ ਔਰ ਉਹ ਜੋ ਜੋ ਵੀ ਗੁਰ ਦੱਸਦੇ ਨੇ, ਉਹਦੇ ਤੇ ਅਮਲ ਕਰੋ, ਉਹਨਾਂ ਦੇ ਦੱਸੇ ਮੁਤਾਬਕ ਮਿਹਨਤ ਕਰੋ ਤੇ ਜੋ ਜੋ ਤੁਸੀਂ ਬਣਨਾ ਚਾਹੁੰਦੇ ਹੋ, ਫਿਰ ਇਹ ਬਹੁਤ ਡੈਫੀਨੇਟ ਹੈ ਕਿ ਤੁਸੀਂ ਜੇ ਟੀਚਰ ਦੇ ਦੱਸੇ ਅਨੁਸਾਰ ਚੱਲਦੇ ਹੋ, ਉਹਨਾਂ ਦੀਆਂ ਗੱਲਾਂ ਤੇ ਅਮਲ ਕਰਦੇ ਹੋ, ਤਾਂ ਇੱਕ ਨਾ ਇੱਕ ਦਿਨ ਤੁਸੀਂ ਆਪਣੀ ਮੰਜ਼ਿਲ ਨੂੰ ਜ਼ਰੂਰ ਪਾ ਲੈਂਦੇ ਹੋ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਮੇਰੀਆਂ ਬੀਬੀਆਂ ਭੈਣਾਂ, ਇਹਨਾਂ ਦਾ ਨਾਮ ਬੋਲਣਾ ਰਹਿ ਗਿਆ, ਮੇਰੀਆਂ ਭੈਣਾਂ ਬੈਠੀਆਂ ਨੇ, ਤੁਹਾਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਪਿਆਰ, ਬਹੁਤ ਸਾਰੀਆਂ ਦੁਆਵਾਂ, ਸਦਾ ਹੱਸਦੇ ਵਸਦੇ ਰਹੋ। ਪੰਜਾਬੀ ਸਾਰੇ ਠੀਕ ਹੈ ਜੀ। ਬਹੁਤ ਪਹਿਲਾਂ ਇੱਕ ਫਿਲਮ ਆਈ ਸੀ ਜੀ, ਲਾਵਾਂ ਫੇਰੇ, ਉਹ ਤੁਸੀਂ ਦੇਖੀ ਸਾਰਿਆਂ ਨੇ? ਹਾਂ, ਚਲੋ ਉਹਦਾ ਡਾਇਲੌਗ ਤੁਹਾਨੂੰ ਮੈਂ ਸੁਣਾ ਦਿੰਦੀ ਆ। ਵੇ ਵੀਰ ਜੀ, ਸਾਡੇ ਜਵਾਈ ਬਾਹਲੇ ਸ਼ੌਂਕੀ ਨੇ, ਇੱਕ ਤਾਂ ਨਾਗਣ ਬਣ ਕੇ ਲਿਟਦਾ ਹੈ, ਦੂਜਾ ਬੀਨ ਵਜਾਉਂਦਾ ਜੀ ਮੂੰਹ 'ਚ ਰੁਮਾਲ ਪਾ ਕੇ, ਤੀਜਾ ਸਿਰ ਤੇ ਗਲਾਸ ਧਰ ਕੇ ਨੱਚਦਾ ਹੈ। ਇੰਨਾ ਕੁ ਤਾਂ ਚਲਾ ਲਓਗੇ ਜੀ? ਬਸ ਦੋ ਕੁ ਮਿੰਟ ਦੀ ਆਈਟਮ। ਧੰਨਵਾਦ, thank you ਜੀ, thank you so much.
Now I hand over the mic to our president.
ਵਿਦਿਆਰਥੀ, ਉਹਨਾਂ ਦੇ ਮਾਪੇ, ਐਮੀਨੈਂਟ ਪਰਸਨੈਲਿਟੀਜ਼, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਲੰਬੇ ਸਮੇਂ ਤੋਂ ਤੁਸੀਂ ਬੈਠੇ ਹੋ। ਇਹ ਸੰਸਥਾ ਬਾਰੇ ਮੈਂ ਪਿਛਲੇ ਦਸ ਸਾਲ ਤੋਂ ਤਕਰੀਬਨ ਮੈਂ ਲਗਾਤਾਰ ਆਉਣਾ ਹੈ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਔਰ ਕਿਹੜੀ ਐਕਟੀਵਿਟੀ ਹੈ ਜਿਹੜੀ ਇੱਥੇ ਨਹੀਂ ਕਰਾਈ ਜਾਂਦੀ? ਨੈਤਿਕ ਪੱਧਰ ਤੇ ਨੈਤਿਕਤਾ ਤੇ values of life, etiquettes, manners ਇੱਥੇ ਸਿਖਾਏ ਜਾਂਦੇ ਆ। ਵਿੱਦਿਆ ਤਾਂ ਬਹੁਤ ਸਾਰੇ ਸਕੂਲਾਂ 'ਚ ਮਿਲ ਜੂਗੀ। ਮੈਂ ਹੁਣ ਦੇਖ ਰਿਹਾ ਸੀ, ਪਿਛਲੇ ਵਾਰ ਵੀ ਜਦੋਂ ਫੰਕਸ਼ਨ ਹੋਇਆ ਮੈਂ ਉਦੋਂ ਵੀ ਆਇਆ ਸੀ, ਦੋ ਹਜ਼ਾਰ ਵੀਹ 'ਚ ਵੀ। ਜ਼ੇਵੀਅਰ, ਜੋਸਫ ਜਾਂ ਹੋਰ ਸਿਲਵਰ ਓਕਸ ਜਿਹੜੇ ਵੱਡੇ ਵੱਡੇ ਸਕੂਲ ਨੈਸ਼ਨਲ ਲੈਵਲ ਦੇ ਹੈ, ਉਹਨਾਂ ਤੋਂ ਕਿਸੇ ਵੀ ਤਰੀਕੇ ਤੁਹਾਡੇ ਬੱਚੇ ਘੱਟ ਨਹੀਂ ਹੈਗੇ। ਟੈਲੈਂਟ ਪਿੰਡਾਂ 'ਚ ਪਈ ਹੈ ਔਰ ਗੁਰਪ੍ਰੀਤ ਵਰਗੇ ਉਸ ਨੂੰ ਸ਼ਿੰਗਾਰ ਰਹੇ ਨੇ, ਪਾਲਿਸ਼ ਕਰ ਰਹੇ ਨੇ। ਮੈਂ ਸ਼ੁਕਰ ਕਰਦਾ ਪ੍ਰਮਾਤਮਾ ਦਾ, ਸਲੂਟ ਹੈ ਗੁਰਪ੍ਰੀਤ ਦੀ ਸੋਚ ਨੂੰ ਕਿ ਬਹੁਤ ਸੋਹਣੇ ਤਰੀਕੇ ਨਾਲ ਸੰਸਥਾ ਚਲਾਈ ਜਾ ਰਹੀ ਹੈ। ਪੇਰੈਂਟਸ ਵੀ ਸਹਿਯੋਗ ਕਰਦੇ ਆ। ਮੈਂ ਬੇਨਤੀ ਕਰੂੰਗਾ, ਪੇਰੈਂਟਸ ਚਲੋ ਹਜੇ ਚਲੇ ਗਏ ਆ, ਕੋਸ਼ਿਸ਼ ਕਰਿਆ ਕਰੋ ਹਰ ਸ਼ਨੀਵਾਰ ਆਪਣੇ ਬੱਚਿਆਂ ਨੂੰ ਮਿਲ ਕੇ ਜਾਇਆ ਕਰੋ, ਇੱਥੇ ਦੇਖਿਆ ਕਰੋ, ਰਿਹਾ ਕਰੋ ਉਹਨਾਂ ਦੇ ਨਾਲ, ਤੇ ਮੋਬਾਈਲ ਫੋਨਾਂ ਤੋਂ ਕੁਛ ਕੋਸ਼ਿਸ਼ ਕਰੋ ਬੱਚਿਆਂ ਨੂੰ ਬਚਾ ਕੇ ਰੱਖਿਓ।
ਬੱਚਿਓ, ਮੈਂ ਪਰਮਾਤਮਾ ਅੱਗੇ ਦੁਆ ਕਰਦੀ ਹਾਂ ਕਿ ਤੁਹਾਡੇ ਚਿਹਰਿਆਂ ਤੇ ਹਾਸੇ ਖੇੜੇ ਸਦਾ ਕਾਇਮ ਰਹਿਣ। ਪ੍ਰਿੰਸੀਪਲ ਸਾਹਿਬ ਨੇ ਤੁਹਾਡੀਆਂ ਪ੍ਰਾਪਤੀਆਂ ਬਾਰੇ ਦੱਸਿਆ, ਬਹੁਤ ਮਨ ਨੂੰ ਖੁਸ਼ੀ ਹੋਈ ਕਿ ਚਾਹੇ ਉਹ ਵਿੱਦਿਅਕ ਅਦਾਰਾ ਹੈ, ਚਾਹੇ ਉਹ ਖੇਡਾਂ ਦਾ ਖੇਤਰ ਹੈ ਔਰ ਚਾਹੇ ਕਲਚਰ ਦਾ, ਤੁਸੀਂ ਹਰੇਕ ਫੀਲਡ ਦੇ ਵਿੱਚ ਮੱਲਾਂ ਮਾਰੀਆਂ ਨੇ। ਸਾਰੇ ਸਕੂਲ ਨੂੰ, ਟੀਚਰਸ ਨੂੰ, ਪ੍ਰਿੰਸੀਪਲ ਸਾਹਿਬ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਬਸ ਮੈਂ ਦੋ ਸ਼ਬਦ ਹੀ ਸਾਂਝੇ ਕਰੂੰਗੀ ਤੁਹਾਡੇ ਨਾਲ। ਬੱਚਿਓ, ਏਦਾਂ ਹੀ ਮਿਹਨਤ ਜਾਰੀ ਰੱਖਿਓ, ਏਦਾਂ ਹੀ ਮਿਹਨਤ ਕਰਦੇ ਰਹੋ, ਚੰਗਾ ਚੰਗਾ ਲਿਟਰੇਚਰ ਪੜ੍ਹਿਓ, ਚੰਗੀਆਂ ਕਿਤਾਬਾਂ ਪੜ੍ਹਿਓ, ਚੰਗਾ ਸਿਨੇਮਾ ਦੇਖਿਓ ਔਰ ਚੰਗਾ ਮਿਊਜ਼ਿਕ ਸੁਣੋ ਤੇ ਆਪਣੀ ਮਾਂ ਬੋਲੀ ਤੇ ਆਪਦੇ ਸੱਭਿਆਚਾਰ ਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਕਰੋ ਤੇ ਇਹਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਕਿਉਂਕਿ ਜਿਹੜਾ ਆਪਣੀ ਮਾਂ ਬੋਲੀ ਨੂੰ ਭੁੱਲ ਜਾਂਦਾ ਹੈ, ਸਮਝੋ ਸਮਾਂ ਉਹਨੂੰ ਭੁੱਲ ਜਾਂਦਾ ਹੈ। ਸੋ ਆਪਦੀ ਮਾਂ ਬੋਲੀ ਨੂੰ ਕਦੇ ਨਹੀਂ ਭੁੱਲਣਾ। ਹਰ ਭਾਸ਼ਾ ਸਾਨੂੰ ਸਿੱਖਣੀ ਚਾਹੀਦੀ ਹੈ ਔਰ ਜ਼ਰੂਰੀ ਵੀ ਹੈ। ਸਮੇਂ ਦੇ ਨਾਲ ਨਾਲ ਅਪਗ੍ਰੇਡ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ, ਪਰ ਆਪਣੀ ਮਾਂ ਬੋਲੀ ਨੂੰ ਕਦੇ ਨਹੀਂ ਭੁੱਲਣਾ, ਠੀਕ ਹੈ ਨਾ?
ਔਰ ਆਪਣੇ ਵੱਡਿਆਂ ਦਾ, ਆਪਣੇ ਟੀਚਰਸ ਦਾ ਹਮੇਸ਼ਾ ਸਤਿਕਾਰ ਕਰਨਾ ਹੈ। ਔਰ ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ ਕਿ ਵਧੀਆ ਇਨਸਾਨ ਬਣਨਾ ਹੈ। ਚੰਗਾ ਇਨਸਾਨ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਇੱਕ ਚੰਗਾ ਇਨਸਾਨ ਹੀ ਚੰਗੇ ਸਮਾਜ ਦੀ ਸਿਰਜਣਾ ਕਰਦਾ ਹੈ। ਔਰ ਇਹਦੇ ਵਿੱਚ ਸਭ ਤੋਂ ਵੱਡਾ ਹੱਥ ਹੁੰਦਾ ਹੈ ਮਾਪਿਆਂ ਦਾ, ਔਰ ਉਸ ਤੋਂ ਵੀ ਵੱਡਾ ਹੱਥ ਹੁੰਦਾ ਹੈ ਟੀਚਰਸ ਦਾ। ਸੋ ਆਪਦੇ ਟੀਚਰਾਂ ਦੀ ਹਰ ਗੱਲ ਨੂੰ ਧਿਆਨ ਨਾਲ ਸੁਣੋ ਔਰ ਉਹ ਜੋ ਜੋ ਵੀ ਗੁਰ ਦੱਸਦੇ ਨੇ, ਉਹਦੇ ਤੇ ਅਮਲ ਕਰੋ, ਉਹਨਾਂ ਦੇ ਦੱਸੇ ਮੁਤਾਬਕ ਮਿਹਨਤ ਕਰੋ ਤੇ ਜੋ ਜੋ ਤੁਸੀਂ ਬਣਨਾ ਚਾਹੁੰਦੇ ਹੋ, ਫਿਰ ਇਹ ਬਹੁਤ ਡੈਫੀਨੇਟ ਹੈ ਕਿ ਤੁਸੀਂ ਜੇ ਟੀਚਰ ਦੇ ਦੱਸੇ ਅਨੁਸਾਰ ਚੱਲਦੇ ਹੋ, ਉਹਨਾਂ ਦੀਆਂ ਗੱਲਾਂ ਤੇ ਅਮਲ ਕਰਦੇ ਹੋ, ਤਾਂ ਇੱਕ ਨਾ ਇੱਕ ਦਿਨ ਤੁਸੀਂ ਆਪਣੀ ਮੰਜ਼ਿਲ ਨੂੰ ਜ਼ਰੂਰ ਪਾ ਲੈਂਦੇ ਹੋ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ। ਮੇਰੀਆਂ ਬੀਬੀਆਂ ਭੈਣਾਂ, ਇਹਨਾਂ ਦਾ ਨਾਮ ਬੋਲਣਾ ਰਹਿ ਗਿਆ, ਮੇਰੇ ਭੈਣਾਂ ਬੈਠੀਆਂ ਨੇ, ਤੁਹਾਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਹੁਤ ਬਹੁਤ ਪਿਆਰ, ਬਹੁਤ ਸਾਰੀਆਂ ਦੁਆਵਾਂ, ਸਦਾ ਹੱਸਦੇ ਵਸਦੇ ਰਹੋ। ਪੰਜਾਬੀ ਸਾਰੇ ਠੀਕ ਹੈ ਜੀ। ਬਹੁਤ ਪਹਿਲਾਂ ਇੱਕ ਫਿਲਮ ਆਈ ਸੀ ਜੀ, ਲਾਵਾਂ ਫੇਰੇ, ਉਹ ਤੁਸੀਂ ਦੇਖੀ ਸਾਰਿਆਂ ਨੇ? ਹਾਂ, ਚਲੋ ਉਹਦਾ ਡਾਇਲੌਗ ਤੁਹਾਨੂੰ ਮੈਂ ਸੁਣਾ ਦਿੰਦੀ ਆ। ਵੇ ਵੀਰ ਜੀ, ਸਾਡੇ ਜਵਾਈ ਬਾਹਲੇ ਸ਼ੌਂਕੀ ਨੇ, ਇੱਕ ਤਾਂ ਨਾਗਣ ਬਣ ਕੇ ਲਿਟਦਾ ਹੈ, ਦੂਜਾ ਬੀਨ ਵਜਾਉਂਦਾ ਜੀ ਮੂੰਹ 'ਚ ਰੁਮਾਲ ਪਾ ਕੇ, ਤੀਜਾ ਸਿਰ ਤੇ ਗਲਾਸ ਧਰ ਕੇ ਨੱਚਦਾ ਹੈ। ਇੰਨਾ ਕੁ ਤਾਂ ਚਲਾ ਲਓਗੇ ਜੀ? ਬਸ ਦੋ ਕੁ ਮਿੰਟ ਦੀ ਆਈਟਮ। ਧੰਨਵਾਦ, thank you ਜੀ, thank you so much.
ਹਾਂਜੀ ਰੂਬੀ, ਤੁਸੀਂ ਜੀਜੀਐਸ ਸਕੂਲ ਜੋਗੇਵਾਲਾ ਦੇ ਵਿੱਚ ਆਏ ਹੋ, ਮੁੱਖ ਮਹਿਮਾਨ ਦੀ ਤੌਰ ਤੇ ਆਏ ਹੋ, ਕਿਸ ਤਰ੍ਹਾਂ ਲੱਗਿਆ ਸਕੂਲ ਦਾ ਫੰਕਸ਼ਨ ਜਿਹੜਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਜਦੋਂ ਮੈਂ ਘਰੋਂ ਤੁਰਨਾ ਸੀ, ਮੈਨੂੰ ਲੱਗਦਾ ਸੀ ਵੀ ਪਤਾ ਨਹੀਂ ਹੈ ਨਾ, ਨਹੀਂ ਆਏ ਇੱਧਰ ਏਰੀਏ 'ਚ ਕਦੇ, ਬਟ ਜਦੋਂ ਇੱਥੇ ਆਏ, ਉਹੀ ਗੱਲ ਮੇਰੇ ਹਸਬੰਡ ਨੇ ਕਿਹਾ ਕਿ ਗੁਰਪ੍ਰੀਤ ਬਾਈ ਜੀ ਨੇ ਤਾਂ ਜੰਗਲ 'ਚ ਮੰਗਲ ਲਾਇਆ ਪਿਆ ਹੈ। ਬਹੁਤ ਜ਼ਿਆਦਾ ਚੰਗਾ ਲੱਗਿਆ ਸਕੂਲ 'ਚ ਐਂਟਰ ਕਰਕੇ, ਬਹੁਤ ਪੋਜ਼ਿਟਿਵਿਟੀ ਸਕੂਲ 'ਚ ਦੇਖਣ ਨੂੰ ਮਿਲੀ, ਬਹੁਤ ਮਿਹਨਤੀ ਸਟਾਫ ਹੈ, ਸਾਰਿਆਂ ਨੂੰ ਮੈਂ ਮਿਲੀ ਔਰ ਕਮਾਲ ਦੇ ਬੱਚੇ ਨੇ। ਜੋ ਸਕੂਲ ਬਾਰੇ ਜਾਣਕਾਰੀ ਮਿਲੀ, ਕਿੱਦਾਂ ਹਰ ਫੀਲਡ ਦੇ ਵਿੱਚ ਜਿਹੜੇ ਬੱਚੇ ਨੇ ਉਹ ਬਹੁਤ ਅੱਗੇ ਨੇ, ਬਹੁਤ ਹੀ ਜ਼ਿਆਦਾ ਚੰਗਾ ਲੱਗਿਆ। ਔਰ ਜਿਹੜੀਆਂ ਫੀਸਾਂ ਨੇ ਉਹ ਵੀ ਬਹੁਤ ਜਾਇਜ਼ ਨੇ। ਮੈਨੂੰ ਲੱਗਦਾ ਸਰਕਾਰੀ ਸਕੂਲ 'ਚ ਵੀ ਫੀਸਾਂ ਇਸ ਤੋਂ ਜ਼ਿਆਦਾ ਹੁੰਦੀਆਂ ਹੋਣਗੀਆਂ। ਇਹ ਗੱਲਾਂ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ। ਔਰ ਮਿਹਨਤੀ ਸਟਾਫ ਹੈ, ਇੰਨੀ ਮਿਹਨਤ ਕਰਾਉਂਦੇ ਆ ਬੱਚਿਆਂ ਨੂੰ, ਤਾਂ ਹੀ ਬੱਚਿਆਂ ਦੀਆਂ ਪੋਜੀਸ਼ਨਾਂ ਆਉਂਦੀਆਂ ਨੇ ਨਾ ਹਰ ਖੇਤਰ ਦੇ ਵਿੱਚ, ਜੇ ਮਿਹਨਤ ਹੁੰਦੀ ਹੈ ਤਾਂ। ਸੱਚੀ ਮੈਂ ਦਿਲੋਂ ਦੁਆਵਾਂ ਦਿੰਨੀ ਆ, ਇਹ ਸਕੂਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਪੇਰੈਂਟਸ ਨੂੰ ਕੀ ਤੁਸੀਂ ਅਪੀਲ ਕਰਦੇ ਹੋ, ਜਿਹੜੇ ਬੱਚਿਆਂ ਦੇ ਪੇਰੈਂਟਸ ਆਏ ਸੀਗੇ ਜਿਨ੍ਹਾਂ ਨੂੰ ਜਾਂ ਤੁਹਾਨੂੰ ਦੇਖ ਰਹੇ ਨੇ?
ਹਾਂ, ਔਰ ਮੈਨੂੰ ਬਹੁਤ ਚੰਗਾ ਲੱਗਾ ਕਿ ਪੇਰੈਂਟਸ ਵੀ ਬੱਚਿਆਂ ਦੇ ਨਾਲ ਆਏ ਹੋਏ ਸੀ, ਬਟ ਸੌਰੀ ਕਿ ਅਸੀਂ ਲੇਟ ਹੋ ਗਏ ਥੋੜਾ ਜਿਹਾ, ਮੈਂ ਉਹਨਾਂ ਨੂੰ ਜ਼ਿਆਦਾ ਮਿਲ ਨਹੀਂ ਸਕੀ, ਪਰ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ। ਔਰ ਪੜ੍ਹਾਈ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਜਿਹੜੇ ਚੰਗੇ ਸਕੂਲਾਂ 'ਚ ਪੜ੍ਹਾਉਣਾ ਬੱਚਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੋਇਆ ਪਿਆ। ਬਟ ਜਦੋਂ ਮੈਂ ਇਸ ਸਕੂਲ ਬਾਰੇ ਸੁਣਿਆ, ਜਾਣਿਆ ਇਸ ਸਕੂਲ ਬਾਰੇ, ਤਾਂ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ। ਪੇਰੈਂਟਸ ਵੀ ਕਿਤੇ ਨਾ ਕਿਤੇ ਸੈਟੀਸਫਾਈਡ ਨੇ ਕਿ ਉਹਨਾਂ ਦਾ ਬੱਚਾ ਇੰਨੇ ਘੱਟ ਪੈਸਿਆਂ ਦੇ ਵਿੱਚ ਇੱਕ ਬਹੁਤ ਚੰਗੇ ਸਕੂਲ ਦੇ ਵਿੱਚ ਪੜ੍ਹ ਰਿਹਾ ਔਰ ਇੰਨੇ ਅੱਛੇ ਟੀਚਰ ਨੇ ਜਿਹੜੇ ਉਹਨਾਂ ਦੇ ਹੱਥਾਂ ਵਿੱਚ ਸਾਡਾ ਬੱਚਾ ਹੈ। ਮੈਨੂੰ ਲੱਗਦਾ ਜੇ ਟੀਚਰ ਵਧੀਆ ਹੁੰਦੇ ਆ ਨਾ, ਤਾਂ ਜਿਹੜੇ ਪੇਰੈਂਟਸ ਹੈ ਉਹ ਬਹੁਤ ਬੇਫਿਕਰ ਹੋ ਕੇ ਘਰੇ ਬਹਿੰਦੇ ਨੇ। ਉਹਨਾਂ ਨੂੰ ਪਤਾ ਹੈ ਕਿ ਅੱਛੇ ਟੀਚਰ ਦੇ ਹੱਥਾਂ ਵਿੱਚ ਬੱਚਾ ਜਿਹੜਾ ਉਹ ਕਿਤੇ ਨਹੀਂ ਜਾਊਗਾ, ਉਹਨੂੰ ਬਹੁਤ ਚੰਗੀ ਸਿੱਖਿਆ ਮਿਲੂਗੀ। ਉਹ ਜਨ- ਜੋ ਬਣਨਾ ਚਾਹੁੰਦਾ ਹੈ, ਉਹ ਬਣੂਗਾ ਵੀ ਜ਼ਰੂਰ, ਕਿਉਂਕਿ ਚੰਗੇ ਟੀਚਰਾਂ ਦਾ ਉਹਦੇ ਸਿਰ ਤੇ ਹੱਥ ਹੈ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ।
ਅੱਜ ਦਾ ਪ੍ਰੋਗਰਾਮ ਕੁਦਰਤ ਦੀ ਕਿਰਪਾ, ਮਾਪਿਆਂ ਦੇ ਸਹਿਯੋਗ, ਵਿਦਿਆਰਥੀਆਂ ਦੇ ਅਤੇ ਅਧਿਆਪਕ ਸਾਹਿਬਾਨਾਂ ਦੇ ਸਹਿਯੋਗ ਸਦਕਾ ਬਹੁਤ ਹੀ ਸਫਲਤਾਪੂਰਨ ਸੰਪੰਨ ਹੋਇਆ। ਪ੍ਰੋਗਰਾਮ ਦੀ ਸ਼ੁਰੂਆਤ ਬਾਬਾ ਦਰਸ਼ਨ ਸਿੰਘ ਜੀ ਪਹੁੰਚੇ, ਡਾਕਟਰ ਜਗਜੀਤ ਸਿੰਘ ਜੀ ਧੂਰੀ, ਉਹਨਾਂ ਨੇ ਵੀ ਆਪਣੀ ਹਾਜ਼ਰੀ ਲਵਾਈ, ਬੱਚਿਆਂ ਨੂੰ ਮਾਪਿਆਂ ਨਾਲ ਗੱਲਾਂ ਬਾਤਾਂ ਕਰਕੇ ਗਏ। ਉਸ ਤੋਂ ਬਾਅਦ ਪੰਜਾਬੀ ਫਿਲਮ ਅਦਾਕਾਰਾ ਰੁਪਿੰਦਰ ਕੌਰ ਰੂਪੀ ਜੀ, ਉਹਨਾਂ ਦੇ ਪਤੀ ਅ, ਡਾਕਟਰ ਸਰਦਾਰ ਭੁਪਿੰਦਰ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ। ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਅੱਜ ਦੇ ਪ੍ਰੋਗਰਾਮ ਵਿੱਚ ਸੱਭਿਆਚਾਰ ਨਾਲ ਜੁੜੇ ਹਰੇਕ ਰੰਗ ਨੂੰ ਛੂਹਿਆ ਗਿਆ, ਹਰੇਕ ਪੱਖ ਤੋਂ ਧਿਆਨ ਰੱਖਿਆ ਗਿਆ, ਤਾਂ ਬਹੁਤ ਵਧੀਆ ਵਿਦਿਆਰਥੀਆਂ ਨੇ ਆਨੰਦ ਮਾਣਿਆ, ਕੁਝ ਸਿੱਖਣ ਨੂੰ ਵੀ ਮਿਲਿਆ, ਸਿੱਖਣ ਸਿੱਖਿਆ ਦਾ ਵੀ ਕੁਝ ਆਈਟਮਾਂ ਸੀ ਤੇ ਮਾਪੇ ਅਖੀਰ ਤੱਕ ਬੈਠੇ ਰਹੇ ਦਸ ਵਜੇ ਤੋਂ ਆ ਕੇ। ਜਿਹੜੇ ਬੱਚੇ ਕਿਸੇ ਕਾਰਨ ਅ, ਵਿੱਦਿਅਕ ਪੱਖੋਂ ਜਾਂ ਖੇਡਾਂ ਪੱਖੋਂ ਪਛੜ ਜਾਂਦੇ ਨੇ, ਉਹਨਾਂ ਨੂੰ ਵੀ ਹੋ- ਹੋਰ ਖੇਡਾਂ ਦੇ ਵਿੱਚ ਤੇ ਵਿੱਦਿਅਕ ਪੱਖ ਦੇ ਵਿੱਚ ਪ੍ਰਾਪਤੀਆਂ ਕਰਨ ਦੀ ਹੱਲਾਸ਼ੇਰੀ ਮਿਲਦੀ ਹੈ। ਇਹੋ ਜਿਹੇ ਪ੍ਰੋਗਰਾਮ ਵਿਦਿਆਰਥੀਆਂ ਸਰਬਪੱਖੀ ਵਿਕਾਸ, ਆਪਸੀ ਮਿਲਵਰਤਨ, ਸਹਿਯੋਗ, ਭਰਾਤਰੀ ਭਾਵ ਤੇ ਆਪਣੇ ਮਾਪਿਆਂ ਨੂੰ ਬੱਚਿਆਂ ਦੇ ਹਰ ਇੱਕ ਪ੍ਰਕਾਰ ਦੀ ਆਈਟਮ ਦੇਖਣ ਦਾ ਮੌਕਾ ਮਿਲਦਾ ਹੈ। ਉਹ ਮੈਂ ਮਾਣ ਮਹਿਸੂਸ ਵੀ ਕਰਦੇ ਆ, ਕਿਉਂਕਿ ਸਾਰਾ ਸਾਲ ਬੱਚੇ ਪੜ੍ਹ ਰਹੇ ਹੁੰਦੇ ਆ, ਇਹੋ ਜਿਹੇ ਮੌਕੇ ਹੁੰਦੇ ਆ ਬੱਚਿਆਂ ਨੂੰ ਦੇਖਣ ਵਾਲੇ। ਕਈ ਚੀਜ਼ਾਂ ਜਿਹੜੀਆਂ, ਕਈ ਗੱਲਾਂ ਬਾਤਾਂ ਪੀਟੀਐਮ ਦੇ ਵਿੱਚ ਨਹੀਂ ਹੁੰਦੀਆਂ, ਉਹ ਅੱਜ ਦੇ ਬੱਚੇ ਮਾਪਿਆਂ ਦੇ ਰੂਬਰੂ ਹੁੰਦੇ ਆ ਤਾਂ ਖੁਸ਼ੀ ਤੇ ਮਾਣ ਮਹਿਸੂਸ ਹੁੰਦਾ।